ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਅਸੀਂ ਬਣਾਉਣ ਲੱਗੇ ਆਂ ਐਂਡ ਡਰਾਈ ਫਰੂਟ ਦੀਆਂ ਪਿੰਨੀਆਂ ਤੇ ਤੁਹਾਡੇ ਨਾਲ ਸੇੜ ਕਰਨ ਲੱਗੇ ਆਂ ਡਰਾਈ ਫਰੂਟ ਦੀਆਂ ਪਿੰਨੀਆਂ ਆਹ ਮੌਸਮ 'ਚ ਦਿਖਾ ਸਕਦੇ ਆਂ ਜ਼ਿਆਦਾ ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਬਣਾਉਣ ਲੱਗੇ ਹਾਂ ਇਹ ਚੱਕਾ ਪਾਵਾਂਗੇ ਹਾਂ ਆਪਾਂ ਮਿਕਸ ਪਾਵਾਂਗੇ ਬਦਾਮ ਐਂਡ ਕਾਜੂ ਇਹਨਾਂ ਚ ਇੱਕਦਾਂ ਰੋਸਟ ਕਰਾਂਗੇ ਬਦਾਮ ਤੇ ਕਾਜੂ ਪਾ ਲਈ ਆਪਾਂ ਤੇ ਪਹਿਲਾਂ ਪਾਇਆ ਦੇਸੀ ਘਿਓ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਖਜੂਰ ਗਾਇਸ ਕੌਣ ਦੇ ਨਾਲ ਦੇ ਨਾਲ ਦਿਖਾਈ ਹੋ ਜਾਂਦੇ ਆ ਚਾਚਾ ਲੁਖੋ ਗਾਇਸ

ਅਤੇ ਆਪਾਂ ਬੱਤੀ ਸਿੰਪਾਤੀ ਫਿਰ ਆਪਾਂ ਕੁਸਕਸ ਪਾਦਾਂਗੇ ਦੇ ਵਿੱਚ ਆ ਕੀ ਬਰਾਊਨ ਆਪਾਂ ਨੂੰ ਸੋਨਾਗੇ ਡਾਊਨ ਕਰਾਂਗੇ ਜਿਵੇਂ ਵਾਲੀ ਛੋਟਾ ਤੇਲ ਵੀ ਪਾ ਲਈ ਆਪਾਂ ਉੱਚੀ ਜਿਹੜਾਈ ਨੂੰ ਥੋੜਾ ਜਿਹਾ ਆਪਾਂ ਰੋਸਟ ਕਰਾਂਗੇ ਫਿਰ ਆਪਾਂ ਇਹਦੇ ਚ ਪਾ ਲਿਆ ਕਿਸਮਿਸ ਇੰਡੀਅਨ ਕਿਸਮਿਸ ਆਪਾਂ ਪਾਉਗੇ ਕਿਸਮਿਸ ਕਿਸਮਿਸ ਪਾਉਂਦੇ ਵਿੱਚ ਫਿਰ ਰੋਸਟ ਕਰਾਂਗੇ ਇਹ ਬਣਾ ਲਏ ਕਿੰਨਾ ਪਾਸ ਰੋਸ ਕਰਨਾਂਗੇ ਗਾਇਸ ਹੋਣਾ ਪਹਿਲਾਂ ਤੇ ਮੀਚਾ ਤੁਹਾਨੂੰ ਤਾਂ ਇਹ ਥੋੜਾ ਜਿਹਾ ਬਰਾਊਨ ਹੋ ਰਿਹਾ ਤਾਂ ਉਹ ਤਾਂ ਕਰਨਾ ਪੈਣਾ ਪਿਆਣਾ ਗਾਇਸ ਇਹਨੂੰ ਲੋ ਫਲੇਮ ਤੇ ਆਪਾਂ ਆਈ ਕਰਾਂਗੇ ਫਟਾਪਾੜੇ ਕਿਉਂਕਿ ਸੜਨਾ ਜਾਵੇ ਜੇ ਜਿਆਦਾ ਫਲੇਮ ਤੇ ਆਪਾਂ ਕਰਾਂਗੇ ਤੇ ਸੜ ਸੜ ਦਾ ਡਰ ਹੈਗਾ ਹਾਂ ਤੇ ਚਲਾਈ ਜਾਣਾ ਆਪਾਂ ਕਿ ਨੀਚੇ ਨਾ ਲੱਗ ਜਾਵੇ ਕਿ ਸੜਨਾ ਜਾਵੇ ਇਹਦਾ ਕਲਰ ਆਪਾਂ ਬਰਾਊਨ ਹੀ ਕਰਨਾ ਗਾਇਸ ਆਪਾਂ ਇਹਦੇ ਰੋਸ ਕੱਢ ਮੰਗੇ ਠੀਕ ਹੈ ਬਰਾਊਨ ਹੋ ਗਿਆ ਬਰਾਊਨ ਬੋਲੋ ਤੁਸੀਂ ਬੋਲੋ ਵੀਰੇ ਕੱਲਾ ਕਰਾਵਾ ਸੌਰੀ ਜੀ ਇਹ 다운 ਹੋ ਜੁਦਾ ਹੈ ਸੇ ਆਪਰੇ ਨੂੰ ਮੈਨੂੰ ਥਾਲੀ ਚ ਰੱਦਾਂ ਆਹ ਦੇਖੋ ਗਾਇਸ ਪੂਰੇ ਬ੍ਰਾਊਨ ਹੋ ਚੁੱਕੇ ਆ ਨਾ ਤੇ ਹੁਣ ਆਪਾਂ ਕੱਢ ਲਿਆ ਤੇ ਬੱਚੇ ਚੰਗੀ ਤਰ੍ਹਾਂ ਕੱਢ ਲਾਂਗੇ ਕੁਝ ਰਹਿਣੇ ਨਹੀਂ ਤੈਦਾ ਦੇਸੀ ਘਿਓ ਪਾ ਕੇ ਹੁਣ ਆਪਾਂ ਇਹਦੇ ਵਿੱਚ ਖੰਜੂਰਾ ਕਰਾਂਗੇ ਤਲਾਂ ਤਲਾਂ ਲੱਗੇ ਇਕ ਰੀਨਾਂ ਨੂੰ ਫਰਾਈ ਕਰਾਂਗੇ ਆਪਾਂ ਖਜੂਰ ਨੂੰ ਫਰਾਈ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਦੇ ਦੇਾਂਗੇ ਲੱਗੋਨ ਸ਼ੇਪ ਤੇ ਇਹਨਾਂ ਨੂੰ ਸਾਰੀ ਮਿਕਸ ਕਰ ਲੀਏ ਆਵੇ ਹੁਣ ਆਪਾਂ ਪਹਿਲਾਂ ਕਰ ਲਿਆ ਫਰਾਈ ਸਾਰਾ ਕੁਝ ਤੇ ਹੁਣ ਲਾਸਟ ਖੰਜੂਰ ਇਹਦੇ ਤੋਂ ਬਾਅਦ ਫਿਰ ਇਹਨਾਂ ਨੂੰ ਆਪਾਂ ਸ਼ੇਪ ਦੇ ਦਾਂਗੇ ਤੇ ਇਸ ਤੋਂ ਬਾਅਦ ਆ ਵੀ ਪਾਵਾਂਗੇ ਆਪਾਂ ਹੋਇਆ

ਇਨੂੰ ਆਪਾਂ ਫੇਰ ਹਲਾਵਾਂਗੇ ਸਲੋ ਫਲੇਮ ਤੇ ਸਲੋ ਫਲੇਮ ਲੋ गाइस ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਕੁਝ ਇਸ ਤਰ੍ਹਾਂ ਦੇਖ ਰਿਹਾ ਸਾਡੇ ਕੋਲ ਇਹ ਟਰਾਈ ਫੂਡ ਸੀ ਤੋਂ ਅਸੀਂ ਇਹੋ ਯੂਜ਼ ਕੀਤੇ ਆ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ ਜਿਵੇਂ ਅੰਜੀਰ ਹੋ ਗਿਆ ਮਖਾਣੇ ਹੋ ਗਏ ਹੋਰ ਵੀ ਕਾਫੀ ਦੇ ਆਪਣੇ ਵਾਈਟ ਫੂਡ ਹੁੰਦੇ ਆ ਜਿਹੜੇ ਆਪਾਂ ਦੀ ਬੋਡੀ ਵਾਸਤੇ ਅੱਛੇ ਆ ਤੋਂ ਉਹ ਵੀ ਐਡ ਕਰ ਸਕਦੇ ਹੋ ਅੱਜਕੱਲ ਜੋ ਸਮਾਨ ਸੀ ਉਹੀ ਕੀਤਾ ਉਹ ਤੇ ਵੇਖ ਕਿੰਨੀ ਵਧੀਆ ਬਣ ਗਈ ਜਿਹੜੀ ਆਪਾਂ ਬਣਾਇਆ ਸੀ ਪੂਰਾ ਮਿਕਸਚਰ ਉਹਦੇ ਉਨਾਂ ਆਪਾਂ ਪੰਜੀ ਆਪਾਂ ਲੱਗੇ ਲੱਡੂ

ਇਦਾਂ ਕਹਿੰਦੇ ਦੇਖੋ ਗਾਇਸ ਆ ਸਭ ਤੋਂ ਜਾਇੰਟ ਲੱਡੂ ਤੇ ਗਰਮ ਵੀ ਬਹੁਤ ਆ ਤੇ ਫੈਮਿਲੀ ਮੈਂਬਰ ਦਾ ਵੱਡਾ ਬੰਦਾ ਦੇਖੋ ਗਾਇਸ ਇਥੇ ਮਮੀ ਪਾਪਾ ਲੱਡੂ ਬਣਾਉਂਦੇ ਤੇ ਉਧਰ ਦੇਖੋ ਇੱਕ ਆਪਣਾ ਜਮਨਾਸਟਿਕਸ ਕਰੰਦੀ ਆ ਆ ਦੇਖੋ ਗਾਇਸ ਓ ਮਾਈ ਗਾਡ ਹੋਣ ਲਓ ਗਾਇਸ ਫਾਈਨਲੀ ਪਿੰਨੀਆਂ ਬਣ ਗਈਆਂ ਅਮੇਜ਼ਿੰਗ ਤੇ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਜਿੰਨੇ ਖਾਣੀਆਂ ਆਈ ਤੇ ਆ ਜਾਓ ਕਮੈਂਟ ਕਰਕੇ ਦੱਸਿਓ ਤੁਹਾਨੂੰ ਭੇਜ ਦੇਵਾਂਗੇ ਸਾਡੇ ਚੈਨਲ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੀਡੀਓ ਤੰਗੀ ਲੱਗੀ ਤੇ ਲਾਈਕ ਤੇ ਫੋਲੋ ਜਰੂਰ ਕਰ ਲਿਓ ਓਕੇ ਸਸਸੀ ਕਾ